ਜਿੱਦਣ ਮਨ ਉਸ ਐਸਕੀਐਮ ਦੀ ਕਾਲ ਆ ਗਈ ਨਾ ਬਾਈ ਪੱਕਾ ਹੀ ਬੰਦ ਕਰ ਦਾਂਗੇ ਆਹ ਅੱਜਵਾਨੀ ਤੇ ਕਿਸਾਨੀ ਸੜਕਾਂ ਦੇ ਉੱਤਰੀ ਹੋਈ ਆ ਰੈਂਦੀ ਕੁੰਦੀ ਪੰਜਾਬ ਦੀ ਕਿਸਾਨੀ ਦੀ ਸੀ ਜਵਾਨੀ ਸੀ ਠੀਕ ਆ ਇਹਨਾਂ ਨੇ ਮੈਂ ਕਹਿੰਨਾ ਬਾਈ ਇਹ ਵੀ ਖਤਮ ਕਰ ਹੀ ਦੇਣੀ ਆ ਹਨਾ ਕੰਮ ਕਰਮ ਜਲੇ ਸੀਗੇ ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ ਇਸ ਵੀ ਪ੍ਰਾਈਵੇਟ ਕੰਮ ਕੰਮਕਾਰਾਂ ਵਾਲੇ ਆ ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ ਲੋਕ ਸਾਥ ਵੀ ਬਹੁਤ ਦੇ ਰਹੇ ਨੇ ਲੋਕ ਸਾਥ ਵੀ ਬਹੁਤ ਦੇ ਰਹੇ ਸਾਰੇ ਖੜੇ ਨੇ ਉਹ ਕਹਿੰਦੇ ਕੋਈ ਨਹੀਂ ਅਸੀਂ ਖੜੇ ਆ 4 ਬੇਤਾ ਕੋਈ ਚੱਕ ਨਹੀਂ ਆ ਟਰੱਕ ਦੇਖੋ ਕਿੰਨੇ ਖੜੇ ਦਿਖਾ ਕੇ ਆਇਆ ਸਾਰੇ ਕਹਿੰਦੇ ਕਿਸੇ ਬੰਬੇ ਵਾਲਾ ਕਿਸੇ ਨਾਗਪੁਰ ਕਹਿੰਦੇ ਅਸੀਂ ਖੜੇ ਆ ਫਿਰ ਵੀ ਆ ਬਨੂ ਟਵਰ ਪਲਾਜ਼ਾ ਦੇ ਉੱਪਰ ਖੜੇ ਹਾਂ ਜਿਸ ਸਾਹਬ ਦਾ ਇੱਥੇ ਮਾਹੌਲ ਦੇਖ ਸਕਦੇ ਹੋ ਸੀ ਕਿਸਾਨਾਂ ਵੱਲੋਂ ਕਾਲ ਦਿੱਤੀ ਜਾਂਦੀ ਆ ਭਾਰਤ ਬੰਦ ਦੀ ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਵੀ ਥੋੜਾ ਬਹੁਤ ਜਿਹੜਾ ਗੱਲਬਾਤ ਕਰਦੇ ਹੋਏ ਨਜ਼ਰ ਆ ਰਿਹਾ ਤਾਂ ਇੱਥੇ ਨੌਜਵਾਨ ਖੜੇ ਨੇ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਂਗੇ ਕਿੱਥੋਂ ਆਇਓ ਬਾਈ ਬਾਈ ਬਨੂੜ ਤੋਂ ਆਏ ਵੀਰੇ ਹਾਂਜੀ 4 ਵਜੇ ਤੱਕ ਬੰਦ ਆ ਸਾਰਾ ਹਾਂ ਪੱਕਾ ਬੰਦ ਆ ਜੀ ਅੱਗੇ ਨੂੰ ਹੋਰ ਵੀ ਪੱਕਾ ਬੰਦ ਕਰਾਂਗੇ ਜੇ ਨਾ ਮੋਦੀ ਮੰਨਿਆ ਬਾਈ ਹੋਰ ਸਾਰੇ ਨੇ ਕਿ ਐਤਵਾਰ ਨੂੰ ਦੁਬਾਰੇ ਫੇਰ ਮੀਟਿੰਗ ਹੋਣੀ ਆ। ਬਾਈ ਮਾਨ ਨੇ ਪੱਕਾ ਹੀ ਬੰਦ ਕਰਨਾ ਜਿੱਦਣ ਮਾਨੂੰ ਐਸਕੇਐਮ ਦੀ ਕਾਲ ਆ ਗਈ ਨਾ ਬਾਈ ਪੱਕਾ ਹੀ ਬੰਦ ਕਰ ਦਾਂਗੇ ਆਹ। ਕੋਈ ਆਵੇ ਨਾ ਜਾਂ ਜਾਵੇ ਚਾਹੇ ਫਿਰ ਐਮਰਜੈਂਸੀ ਹੋਵੇ ਕੋਈ ਵੀ ਹੋਵੇ ਆਪਾਂ ਕਿਸਾਨਾਂ ਨੂੰ ਵੀ ਤਾਂ ਐਮਰਜੈਂਸੀ ਹੈਗੀ ਸਾਰਿਆਂ ਨੂੰ ਆਪਾਂ ਨੂੰ। ਸਹੀ ਹੈ ਨਾ? ਨਹੀਂ ਸਾਰਾ ਇਧਰੋਂ ਵੀ ਟ੍ਰੈਫਿਕ ਜਿਹੜੀ ਹੈ ਕੰਟਰੋਲ ਹੋਈ ਪਈ ਇਧਰ ਦੇ ਪਾਸੇ ਵੀ। ਹਾਂਜੀ 4 ਵਜੇ ਖੋਲਾਂਗੇ ਵੀਰ ਸਾਰਿਆਂ ਨੂੰ ਲੰਘਣ। ਸਾਰੇ ਖੋਲ ਦੇਗੇ। ਇਦਾਂ ਆ ਚਲੋ ਮੁੰਡਾ ਬੋਲਦਾ ਜੋ ਬੋਲਦਾ ਹਨਾ। ਇੱਥੇ ਬਾਈ ਸਾਰੇ ਬੰਦੋਂ ਜਿਹੜੇ ਮਤਲਬ ਬਿਮਾਰ ਆ ਕੋਈ ਹੈ ਨਾ ਕੋਈ ਬਸੇ ਬੱਚੇ ਦਾ ਪੇਪਰ ਆ ਠੀਕ ਹੈ ਕਿਸੇ ਵੀ ਹੁਣ ਕਈ ਆਰਮੀ ਵਾਲੇ ਆਫੀਸਰ ਸੀਗੇ ਅਸੀਂ ਉਹਨਾਂ ਨੂੰ ਥੋੜਾ ਪਤਾ ਕਿਹਾ ਬਾਈ ਦੇਖੋ ਤੁਹਾਡੇ ਬੰਦੇ ਕਿਦਾਂ ਨਜਾਇਜ਼ ਕੰਮ ਕਰ ਰਹੇ ਆ ਉੱਥੇ ਹੈ ਨਾ ਵੀ ਯਾਰ ਸਾਡੇ ਦੇਖੋ ਵੀ ਕਿਸਾਨਾਂ ਦੇ ਬੋਲੋ ਵੀਰੇ ਦੇ ਸਿੰਘਾ ਵੀ ਕਿਸਾਨਾਂ ਨਾਲ ਨਜਾਇਜ਼ ਹੀ ਹੋ ਰਹੀ ਹੈ ਬਾਈ ਹੈ ਨਾ ਤੁਸੀਂ ਵੇਖੋਗੇ ਯਾਰ ਪੰਜਾਬ ਦੀ ਧਰਤੀ ਅੱਜ ਜਵਾਨੀ ਤੇ ਕਿਸਾਨੀ ਸੜਕਾਂ ਤੇ ਉਤਰੀ ਹੋਈ ਆ ਜਵਾਨੀ ਕਿਸ ਕਰਕੇ ਉਤਰੀ ਹੈ ਬਾਈ ਮੈਂ ਕਹਿੰਦਾ ਇੱਥੇ ਜਿੰਨੇ ਵੀ ਬੰਦੇ ਨੌਜਵਾਨ ਖੜੇ ਆ ਨਾ ਬਾਈ ਇੱਕ ਜਣਾ ਹੱਥ ਖੜਾ ਕਰਕੇ ਦੱਸੋ ਜਿਹੜਾ ਸਰਕਾਰੀ ਲਗਿਆ ਹੋਇਆ ਹੈ ਸਟੇਟ ਸੈਂਟਰ ਦੀ ਸਰਕਾਰ ਨੇ ਬਾਈ ਮੈਂ ਕਹਿੰਦਾ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਬੇਚ ਦਿੱਤਾ ਆ ਭਾਵੇਂ ਕੋਈ ਵੀ ਤੁਹਾਨੂੰ ਪਤਾ ਹੀ ਬਾਈ ਤੁਸੀਂ মিডিਆ ਵਾਲੇ ਆ ਹਨ ਤੇ ਕੋਈ ਚੀਜ਼ ਇਹਨਾਂ ਬੰਦਿਆਂ ਨੇ ਨਹੀਂ ਛੱਡੀ ਜਿਹੜੀ ਨਾ ਵਿਕੀ ਹੋਵੇ ਤੇ ਰੈਂਦੀ ਖੁੰਦੀ ਪੰਜਾਬ ਦੀ ਜ਼ਮੀਨਾਂ ਸੀਗੀਆਂ ਰੈਂਦੀ ਖੁੰਦੀ ਪੰਜਾਬ ਦੀ ਕਿਸਾਨੀ ਸੀ ਜਵਾਨੀ ਸੀ ਠੀਕ ਆ ਇਹਨਾਂ ਨੇ ਮੈਂ ਕਹਿੰਦਾ ਬਾਈ ਇਹ ਵੀ ਖਤਮ ਕਰੀ ਦੇਣੀ ਹੈ ਹਨਾ ਤਿੰਨ ਤਰ੍ਹਾਂ ਤਰੀਕੇ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਬਈ ਵਿਦੇਸ਼ਾਂ ਵਿੱਚ ਭੇਜ ਕੇ ਚਿੱਟੇ ਦੇ ਨਸ਼ੇ ਗਾਲ ਤੇ ਧਰਨੇ ਲਵਾਗਾ ਠੀਕ ਹੈ ਜਦੋਂ ਤੱਕ ਬਈ ਇਹ ਜ਼ਬਰ ਜ਼ੁਲਮ ਦਿੱਲੀ ਦੇ ਤਖਤ ਤੇ ਨਹੀਂ ਮਤਲਬ ਜਿਹੜਾ ਹੋ ਰਿਹਾ ਕਿਸਾਨਾਂ ਤੇ ਜਵਾਨਾਂ ਤੇ ਜਦੋਂ ਤੱਕ ਇਹ ਬੰਦ ਨਾ ਹੋਇਆ ਨਾ ਤਾਂ ਸਾਡੀ ਜਵਾਨੀ ਤੇ ਸਾਡੀ ਕਿਸਾਨੀ ਇਸੇ ਤਰ੍ਹਾਂ ਦਿੱਲੀ ਵੱਲ ਕੂਚ ਕਰਦੀ ਰਹੂਗੀ ਕਿੱਥੋਂ ਆਇਓ ਬਈ ਆਪਾਂ ਹੀ ਬਲੂਰ ਤੋਂ ਹੀ ਆਏ ਜੀ ਸਵੇਰੀ ਆਗੇ ਜਦੋਂ ਬਣਦਾ ਕਰਿਆ ਸਾ ਟੋਲਪਲਾ ਸਵੇਰੀ ਨਹੀਂ ਮੈਂ ਤਾਂ ਹੁਣੀ ਆਇਆ ਜੀ ਥੋੜੇ ਦਿਨ ਪਹਿਲਾਂ ਆਪਾਂ ਵੀ ਨਾਲੇ ਆ ਇਹਨਾਂ ਦੇ ਆਪਾਂ ਕੰਮ ਚੱਲੇ ਸੀਗੇ ਕੰਮ ਛੱਡ ਕੇ ਇੱਥੇ ਹੀ ਖੜ ਗਏ ਨਾਲੇ ਕੰਮ ਕਰਨ ਆਉਂਦੇ ਸੀ ਕੰਮ ਉਦੋਂ ਬਾਅਦ ਇੱਥੇ ਖੜ ਗਏ ਅਸੀਂ ਹਾਂਜੀ ਕੰਮ ਛੱਡਦਾ ਸਾਰੇ ਛੱਡ ਕੇ ਆਏ ਹੋਏ ਆ ਅਸੀਂ ਵੀ ਪ੍ਰਾਈਵੇਟ ਕੰਮ ਕਮਾਕਾਰਾਂ ਵਾਲੇ ਆ ਸਾਰੇ ਛੁੱਟੀਆਂ ਮਾਰ ਕੇ ਆਏ ਹੋਏ ਆ ਕਿਸ ਕਰਕੇ ਵੀ ਸਾਡੇ ਯਾਰ ਬਜ਼ੁਰਗਾਂ ਦੇ ਦੇਖ ਲਓ ਤੁਸੀਂ ਸ਼ੰਭੂ ਬਾਰਡਰ ਦੇ ਕਨਵਰੀ ਤੇ ਕਿਦਾਂ ਗੋਲੀਆਂ ਚਲਾ ਰਹੀ ਹੈ ਪੰਜਾਬ ਸਰਕਾਰ ਪੰਜਾਬ ਸਰਕਾਰ ਨਹੀਂ ਮਤਲਬ ਹਿੰਦੁਸਤਾਨ ਦੀ ਸਰਕਾਰ ਪੰਜਾਬ ਤੇ ਹਿੰਦ ਦਾ ਇਹ ਬਾਰਡਰ ਬਣਿਆ ਹੋਇਆ ਹੈ ਬਾਈ ਤਾ ਆਮ ਲੋਕਾਂ ਦੀ ਇੱਕ ਗੱਲ ਹੈ ਇੱਕ ਆਮ ਲੋਕ ਗੱਲ ਨਹੀਂ ਸਮਝ ਰਹੇ ਟਾਈਮ 'ਚ ਜਿਹੜੇ ਲੋਕ ਕਹਿੰਦੇ ਆ ਵੀ ਜੱਟਾਂ ਕੋਲ ਜ਼ਮੀਨਾਂ ਆਏ ਤੇ ਦੂਜਿਆਂ ਨੂੰ ਸਾਨੂੰ ਕੀ ਲੋੜਾ ਲੜਨ ਦੀ ਬਾਈ ਜੀ ਜੇ ਅੱਜ ਸਾਡੇ ਕੋਲੋਂ ਇਹ ਕਾਨੂੰਨ ਬਣ ਗਏ ਨਾ ਸਾਡੇ ਕੱਲਿਆਂ ਵਾਸਤੇ ਨਹੀਂ ਹੈ ਜਿਹੜੀ ਆਮ ਜਨਤਾ ਆਟਾ ਦਾਲ ਸਭ ਕੁਝ ਮਹਿੰਗਾ ਹੋਣਾ ਆਮ ਲੋਕਾਂ ਨੂੰ ਇਹ ਗੱਲ ਸਾਜੀ ਸਮਝ ਨਹੀਂ ਆ ਰਹੀ ਜਦੋਂ ਪਤਾ ਲੱਗਣਾ ਨਾ ਪਰ ਉਦੋਂ ਬੋਲਣ ਜੋਗਾ ਵੀ ਕੋਈ ਨਹੀਂ ਰਹਿਣਾ ਇੱਥੇ ਖੜਨ ਜੋਗਾ ਹੁਣ ਪਾਕਿਸਤਾਨ ਦੇ ਵਿੱਚ ਆਟੇ ਦੇਣ ਦਾ ਕੀ ਰੇਟ ਚੱਲ ਰਿਹਾ শ্রীলੰਕਾ 'ਚ ਸਾਰਿਆਂ ਨੂੰ ਪਤਾ ਆਪਾਂ ਨੂੰ ਪਰ ਲੋਕ ਸਮਝਦੇ ਨਹੀਂ ਪਤਾ ਨਹੀਂ ਕਾਹ ਤੋਂ ਇੰਨਾ ਇਕੱਠ ਨਹੀਂ ਕਰਦੇ ਹੈਗੇ ਜਿਹੜੇ ਪ ਆਮ ਲੋਕਾਂ ਨੂੰ ਥੋੜਾ ਸਮਝਾਣਾ ਪੈਣਾ ਹੈ। ਬਿਲਕੁਲ ਦੇਖ ਸਕਦੇ ਹੋ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਪਹੁੰਚੇ ਨੇ ਤਾਂ ਇਧਰੋਂ ਵੀ ਜਿਹੜਾ ਬਿਲਕੁਲ ਦਿਖਾਵਾ ਕਿ ਕਿਹੜੇ-ਕਿਹੜਿਆਂ ਨੂੰ ਰਾਹਗੀਰਾਂ ਨੂੰ ਆਉਣ ਦਿੱਤਾ ਜਾ ਰਿਹਾ ਹੈ ਤਾਂ ਦੇਖ ਸਕਦੇ ਹੋ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਕੀ ਹੋ ਗਿਆ ਭਾਈ? ਇਹ ਭਰਾਵਾ ਮੋਦੀ ਸਰਕਾਰ ਨੇ ਗੰਦ ਪਾਦਾ ਇੱਥੇ ਬਿਲਕੁਲ। ਹੂੰ। ਹਾਂਜੀ ਬਾਬਾ ਜੀ। ਪਿੰਡ 'ਚ ਆਪਣਾ ਦਰਬਾਰ ਹੈਗਾ। ਅਸੀਂ ਸਹਿਯੋਗ ਦੇ ਰਹੇ ਹਾਂ ਉਲਟ ਸੰਸਥਾ ਨੂੰ। ਐਸੀ ਗੱਲਾਂ ਹੋਣ ਇੱਥੇ ਜਾਣਾ ਲੋਕਲ ਬੰਦੇ ਆ। ਹੁਣ ਇਹਦੇ ਬਾਰੇ ਕਿਤੋਂ ਕਮਕੇ ਜਾਈ ਦੱਸੋ। ਬਾਬਾ ਜੀ 14 ਤੋਰੀ ਬੀਤੋ ਸੇਵਾ ਕਰਨੀ ਹੁੰਦੀ ਹੈ 10 ਪਤਾ ਨਹੀਂ 15 ਰਾ ਹੁਣੇ ਤੈਨੂੰ ਕੋਈ ਨਹੀਂ ਗਈਆਂ ਨਾ ਨਹੀਂ ਉਹ ਪਤਾ ਕਿੱਥੇ ਗਈਆਂ ਸ਼ੰਭੂ ਬਾਡਰ ਗਈਆਂ ਮੈਂ ਤੇ ਇੱਥੇ ਜਾਣਾ ਹੁਣ ਅਸੀਂ ਲੰਗਰ ਸ਼ੰਭੂ ਬਾਡਰ ਗਈਆਂ ਉਹ ਕਿੱਥੇ ਨਹੀਂ ਗਈਆਂ ਗਈਆਂ ਹਾਂਜੀ ਲੰਗਰ ਭੇਜਦੇ ਆ ਅਸੀਂ ਗੱਲ ਨਹੀਂ ਹੈ ਕਿ ਅੱਬਾ ਉਸੇ ਸਹਿਯੋਗ ਦੇ ਰਹੇ ਆ ਮੈਂ ਸਵੇਰ ਕੀ ਐਨੀ ਗੱਡੀਆਂ ਗੱਡੀਆਂ ਐਂਬੂਲੈਂਸ ਅਸੀਂ ਕੱਢ ਰਹੇ ਆ ਅਮਰਜੈਂਸੀ ਅਸੀਂ ਕੱਢ ਰਹੇ ਆ ਅਮਰਜੈਂਸੀ ਆ ਸੇਵਾ ਅਸੀਂ ਸੇਵਾ ਅਸੀਂ ਸੇਵਾ ਹੀ ਕਰਦੇ ਆਂ ਤੇ ਦਰਬਾਰ ਆ ਬਣਾ ਕੋਈ ਕਰਾ ਲੈ ਬਣਾ ਆ ਜੋ ਮੇਰੇ ਨਾਲ ਬੈਠੋ ਮੈਂ ਗਲਤ ਬੋਲਾਂ ਤੁਹਾਨੂੰ ਕਹਿ ਰਿਹਾ ਜੀ ਵੀ ਸੇਵਾਦਾਰ ਹੋ ਤੁਸੀਂ ਮੈਂ ਗ ਜ਼ਰੂਕੋ 2 ਮਿੰਟ ਕੋਈ ਨਹੀਂ ਕੱਢ ਦਿੰਦੇ ਆ ਤੁਸੀਂ ਕੋਈ ਨਹੀਂ ਕੱਢੋ ਕੋਈ ਨਾਲ ਉਹ ਅਵਸਥਾ ਜਮਾ ਕਿੱਥੇ ਲੈ ਕੇ ਆਏ ਨਾ ਉਹ ਪਿੱਛੇ 10 ਗੱਡੀਆਂ ਹੋਰ ਆ ਜਾਣੀਆਂ ਜੀ ਪਰਮਿਸ਼ਨ ਲਈ ਪਿੱਛੇ ਬੰਦੇ ਨੇ ਮੈਨੂੰ ਕਿਹਾ ਠੀਕ ਹੈ ਕੋਲ ਕੱਢ ਦਿੰਦਾ ਠੀਕ ਹੈ ਠੀਕ ਠੀਕ ਹੈ ਬੇਟੀ ਕੜਾ ਕਰ ਜਾਣ ਦਿਓ ਯਾਰ ਇਹਨੇ ਗੁਰਦੁਆਰੇ ਮੈਂ ਜਾਣਾ ਬਾਬੇ ਨੇ ਤਾਂ ਦੇਖ ਸਕਦੇ ਹੋ ਸੀ ਥੋੜਾ ਬਹੁਤ ਜਿਹੜਾ ਜਾਣ ਦਿਓ ਨਾ ਨਹੀਂ ਨੂੰ ਜਾਣ ਦਿਓ ਉਹ ਦੋ ਗੱਡੀਆਂ ਪਿੱਛੇ ਨਹੀਂ ਆ ਨਹੀਂ ਨਹੀਂ ਕਿਸ਼ਨ ਨੂੰ ਨਹੀਂ ਜਾਣ ਦੇਣਾ ਸਾਰੀ ਆ ਜਾਣੀਆਂ ਯਾਰ ਭਾਈ ਭਾਈ ਹਮੇ ਨਹੀਂ ਲੰਘਣ ਦਿੰਦੇ ਉਧੇ ਹੁਣ ਗੱਡੀ ਇਹ ਕਿ ਕਿੱਥੇ ਜਾਣਾ ਗੱਡੀ ਨੇ ਹਾਏ ਹਾਏ ਯੋ ਮੋਦੀ ਨਹੀਂ ਗੱਡੀ ਭਾਈ ਉਹਨੇ ਕਿੱਥੇ ਜਾਣਾ ਕਿਨੂ ਕਿਨੂ ਜਾਣਦੇ ਨਾ ਦਾ ਨਾ ਦਾ ਇਹਦਾ ਪਿੰਡ ਕਰਾਲਾ ਜੀ ਨਾ ਇਹ ਕਹਿੰਦਾ ਕਨੌੜਾ ਜੀ ਪਤਾ ਨਹੀਂ ਕਿੱਥੇ ਦਾ ਹੈ ਕਿੱਥੇ ਦਾ ਨਹੀਂ ਹੈਗਾ ਇਹ ਵੀ 70 ਡੇਰਾ ਬੱਤੀ ਦਾ ਨੰਬਰ ਹੈ ਜੀ ਡੇਰਾ ਬੱਤੀ ਦਾ ਨੰਬਰ ਹੈ ਜੀ ਕੋਈ ਸਾਡੇ ਕੋਲ ਨਹੀਂ ਹੈਗਾ ਇਹਦਾ ਇੱਧਰ ਨੂੰ ਆਇਆ ਕਹਿੰਦੇ ਅਸੀਂ ਗੁਰਦੁਆਰੇ ਜਾਣਾ ਅਸੀਂ ਕੀਰਤਨ ਕਰਾਂ ਸਾਰੇ ਹੀ ਐਵੇਂ ਕਹਿੰਦੇ ਜੂਰੇ ਪਤਾ ਨਹੀਂ ਜੀ ਸਾਨੂੰ ਕੀਰਤਨ ਕਰਨਾ ਇਹ ਵੀ ਕੀਰਤਨ ਦਾ ਟਾਈਮ ਨਹੀਂ ਹੈ ਕੋਈ ਕੀਰਤਨ ਦਾ ਟਾਈਮ ਨਹੀਂ ਹੈਗਾ ਅਸੀਂ ਅਸੀਂ ਵੀ ਗੁਰਦੁਆਰੇ ਜਾਣੇ ਨੇ ਸਾਨੂੰ ਵੀ ਪਤਾ ਵੀ ਕੀਰਤਨ ਦਾ ਟਾਈਮ ਨਹੀਂ ਹੁੰਦਾਾਰੇ ਕਾਰਡ ਦਿਖਾਰੇ ਬਾਬਾ ਜੀ ਕਿਹੜਾ ਦੇਖ ਲੋ ਤੁਸੀਂ ਦੇਖ ਲੋ ਬਾਬਾ ਜੀ ਮੈਂ ਦੇਖੋ ਨਾ ਤੁਸੀਂ ਮੈਂ ਨੰਨੇ ਕ ਲਗੇ ਤੇ ਨੰਨੇ ਕ ਇਹ ਕਿਹਤਰਾ ਲੈ ਪਿੰਡ ਹੈ ਕਿ ਨਹੀਂ ਇਹ ਦੇਖ ਲੋ ਤੁਸੀਂ ਦੇਖ ਲੋ ਮੇਰਾ ਨੰਨੇ ਕ ਲਗੇ ਤੇ ਨਾਲੇ ਸੀਨੀਅਰ ਸਿਟੀਜ਼ਨ ਹੈਗੇ ਕੋਈ ਐਸੀ ਗੱਲ ਨਹੀਂ ਇਸ ਬਜ਼ੁਰਗ ਨੂੰ ਤਾਂ ਥੋੜੀ ਮਦਦ ਕਰੋ ਅਸੀਂ ਤੁਹਾਡੀ ਬਜ਼ੁਰਗਾਂ ਨੂੰ ਤਾਂ ਘਰਾਂ ਬੈਠਣਾ ਚਾਹੀਦਾ ਅੱਜ ਚਲੋ ਜੇ ਜੇ ਜ਼ਰੂਰੀ ਜਾਣਾ ਤਾਂ ਜੇ ਜ਼ਰੂਰੀ ਜੇ ਜ਼ਰੂਰੀ ਜਾਣਾ ਤਾਂ ਦੇਖੋ ਕਰ ਵੀ ਸਾਜ ਰਾਇ ਤਾਂ ਮਾੜੀ ਮੋਟੀ ਜੇ ਜਾਣਾ ਹੀ ਹੈ ਬਾਈ ਜੀ ਹਮ ਮੈਂ ਮੇਰੀ ਖਾ ਕੇ ਆਏ ਬਈ ਨਾ ਕੋਲੇ ਖਾ ਕੇ ਆਏ ਬਈ ਹਮੇ ਕੋਲੇ ਕੋਈ ਨਹੀਂ ਜੇ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ ਬਈ ਜਾ ਸਕਦਾ ਹੈ ਇਦਾਂ ਬਸ ਕੰਮ ਕਰ ਚਲੋ ਜਾਣਦੇ ਨਾੜਦੇ ਬਾਬਾ ਜਾਓ ਬਾਈ ਓਏ ਜਾਓ ਜੀ ਚਲ ਜਾਓ ਜਾਓ ਜੋ ਸਾੜ ਮਾ ਕੱਢੋ ਯਾਰ ਬਾਬਾ ਜੀ ਨੂੰ ਕੱਢੋ ਯਾਰ ਤਾਂ ਜਮ ਕੀ ਸਕਿਉਲਟੀ ਮੈਂ ਬਾਈ ਬਾਈ ਨੇ ਫੇਰ ਵੀ ਛੁੱਟੀ ਲਈ ਵੀ ਹੈ ਕੀ ਬਾਈ ਕਾਈ ਜਮ ਦੀ ਸਕਿਉਲਟੀ ਚ ਬਾਈ ਨੇ ਫੇਰ ਛੁੱਟੀ ਲਈ ਵੀ ਆ ਇਹ ਕੋਈ ਗੱਲ ਵੀ ਨਹੀਂ ਕੱਢਾਂਗੇ ਸਾਰੇ ਨੂੰ ਕੱਢਾਂਗੇ ਕੋਈ ਗੱਲ ਨਹੀਂ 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 ਬਿਲਕੁਲ ਆਪਾਂ ਤਾਂ ਦੇਖ ਸਕਦੇ ਹੋ ਸੀ ਜਿਹੜੀ ਜਿਹੜੀ ਚੀਜ਼ ਨੂੰ ਐਮਰਜੈਂਸੀ ਉੱਥੋਂ ਕੱਢ ਵੀ ਰਹੇ ਨੇ ਲੋਕ ਇਹੋ ਜੀ ਗੱਲ ਨਹੀਂ ਹੈ ਜਿੱਥੋਂ ਲੋਕ ਸਾਥ ਵੀ ਬਹੁਤ ਦੇ ਰਹੇ ਨੇ ਲੋਕ ਸਾਥ ਵੀ ਬਹੁਤ ਦੇ ਰਹੇ ਸਾਰੇ ਖੜੇ ਨੇ ਉਹ ਕਹਿੰਦੇ ਸੀ ਖੜੇ ਆ ਚਾਰ ਬੇਤਾ ਕੋਈ ਜੱਕ ਨਹੀਂ ਆ ਟਰੱਕ ਦੇਖੋ ਕਿੰਨੇ ਖੜੇ ਦਿਖਾ ਕੇ ਆਏ ਆ ਸਾਰੇ ਨੇ ਕਿਹਾ ਕਿਸੇ ਨੇ ਬੰਬੇ ਜੜਾ ਕਿਸੇ ਨੇ ਨਾਗਪੁਰ ਕਹਿੰਦੇ ਸੀ ਖੜੇ ਆ ਫਿਰ ਵੀ ਬਹੁਤ ਧੰਨਵਾਦ ਤੁਹਾਡਾ ਤੁਸੀਂ ਕਵਰ ਕਰ ਰਹੇ ਹੋ ਇਹ ਜੇ ਚਾ ਕੇ ਕਿ ਅਸੀਂ ਨਾਲ ਆ ਕਹਿੰਦੇ ਸੀ ਨਾਲ ਆ ਸਾਡੇ ਭਰਾ ਨਾਲ ਤੁਸੀਂ ਨਾਲ ਆ ਪਹਿਲਾਂ ਵੀ ਆਪਾਂ ਜਿੱਤਿਆ ਮੋਰਚਾ ਇਸ ਤਾਂ ਕੱਢ ਲੋ ਬਾਈ ਇਹਨਾਂ ਨੂੰ ਕੱਢਾਓ ਯਾਰ ਬਾਈ ਇੱਕੇ ਗੱਡੀ ਤੋਂ ਆਣੇ ਆਣੇ ਕੀ ਬਾਈ ਨੂੰ ਦੇਖ ਸਕਦੇ ਹੋ ਸੀ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਇਹ ਗੱਡੀ ਕਢਾ ਕੇ ਨਾ ਖਾਲੀ ਹੋ ਜਾਊਗਾ ਬਾਈ ਰੋਡ ਬਾਈ ਫੇਰ ਆ ਜਾ ਤਾਂ ਜਿਨ੍ਹਾਂ ਨੂੰ ਐਮਰਜੈਂਸੀ ਉਹਨਾਂ ਨੂੰ ਜਰੂਰ ਜਿਹੜਾ ਜਾਣ ਦਿੱਤਾ ਜਾ ਰਿਹਾ ਹੈਗਾ ਥੋੜੀ ਬਹੁਤ ਤਲਕਬਾਜ਼ੀ ਜਿਹੜੀ ਆ ਹੁੰਦੀ ਰਹਿੰਦੀ ਹੈ ਗਿਆ ਇਹੋ ਜਿਹਾ ਮਾਹੌਲ ਜਦੋਂ ਬਣਦਿਆ ਤਾਂ ਅਕਸਰ ਮਾੜਾ ਮੋਟਾ ਬੋਲ ਚਾਲ ਜਿਹੜੀ ਆ ਉਹ ਹੋ ਜਾਂਦੀ ਆ ਪਰ ਫੇਰ ਵੀ ਸਾਰਾ ਕੁਝ ਠੀਕ ਤਰ੍ਹਾਂ ਨਾਲ ਚੱਲ ਰਿਹਾ ਬਿਲਕੁਲ ਦੇਖ ਸਕਦੇ ਹੋ ਲੰਗਰ ਚੱਲ ਪਿਆ ਹੈਗਾ ਟੋਲ ਪਲਾਜ਼ੇ ਦੇ ਉੱਪਰ ਤਾਂ ਸ ਜਾਬਤੇ ਦੇ ਵਿੱਚ ਹੀ ਹੈਗਾ ਹੈਗਾ ਦੇਖ ਸਕਦੇ ਹੋ ਤਸਵੀਰਾਂ ਨਹੀਂ ਤੁਹਾਨੂੰ ਦਿਖਾ ਰਹੇ ਆ ਇਹ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ ਇੱਥੇ ਜਿਹੜਾ ਕਿਸਾਨਾਂ ਦੇ ਵੱਲੋਂ ਰੋਕਿਆ ਗਿਆ ਹੈਗਾ 4 ਵਜੇ ਤੱਕ ਜਿਹੜਾ ਇਹ ਪੂਰੇ ਦਾ ਪੂਰਾ ਸਮਰਥਨ ਸਾਰੇ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਨੇ ਦੇਖ ਸਕਦੇ ਹੋ ਉਸੇ ਮੌਕੇ ਦੇ ਉੱਪਰ ਜਿਹੜਾ ਇਹ ਇਹ ਤਸਵੀਰ ਜਿਹੜੀ ਹੈ ਤੋਂ ਦਿਖਾ ਰਹੇ ਹਾਂ ਹੋਰ ਵੀ ਅੱਗੇ ਤਸਵੀਰਾਂ ਸਾਰੀਆਂ ਦਿਖਾਉਂਦੇ ਰਹਾਂਗੇ ਤੁਸੀਂ ਬਿਲਕੁਲ ਜਿਹੜਾ ਜੁੜੇ ਰਹਿਣਾ ਤਾਂ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈਗੀ ਇਹ ਤਸਵੀਰ ਬਨੂ ਟੋਲ ਪਲਾਜ਼ਾ ਦੀ ਹੈ ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ ਬਨੂ ਟੋਲ ਪਲਾਜ਼ਾ